ਹਾਂਜੀ, ਇਹ ਵਾਲੇ ਸੂਟਾਂ ਦੇ ਨਾਲ, ਅਨਾਰਕਲੀ ਸੂਟਾਂ ਦੇ ਨਾਲ ਲਹਿੰਗੇ ਵੀ ਬਣੇ ਹੋਏ ਨੇ, ਅਨਸਟਿਚ ਲਹਿੰਗੇ ਹੋਣਗੇ। ਇਹ ਵਾਲੇ ਸ਼ਿਮਰ ਦਾ ਸੂਟ ਹੈਗਾ, ਪੰਜ ਮੀਟਰ ਸੂਟ, ਨਾਲ ਇਹਦੇ ਲਹਿੰਗਾ ਵੀ ਮਿਲੇਗਾ। ਤੁਸੀਂ ਲਹਿੰਗਾ ਵੀ ਵੀਅਰ ਕਰ ਸਕਦੇ ਹੋ ਐਂਡ ਇਹਨਾਂ ਪੰਜ ਮੀਟਰ ਸੂਟ ਦਾ ਸਲਵਾਰ ਸੂਟ ਵੀ ਬਣਾ ਸਕਦੇ ਹੋ। ਇਹ ਵਾਲੇ ਸੂਟ ਆਉਣਗੇ ਜੀ, ਔਰਗੈਂਜ਼ਾ ਦੀ ਸ਼ਰਟ ਹੈਗੀ, ਬਾਟਮ ਤਿੰਨ ਮੀਟਰ ਦੀ ਰਹੇਗੀ ਅਤੇ ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ। ਇਹ ਵਾਲੇ ਨੈਚੁਰਲ ਕਰੇਪ ਦੇ ਉੱਤੇ ਸੂਟ ਬਣੇ ਹੋਏ ਨੇ, ਪਰ ਮੀਟਰ ਦੇ ਅਕੋਰਡਿੰਗ ਮਿਲਦੇ ਆ। ਕਲਰ ਆਪਸ਼ਨ ਆਪਾਂ ਸਟਾਰਟਿੰਗ ਦੇ ਵਿੱਚ ਦੇ ਦਿੱਤੀ ਸੀ। ਤੁਸੀਂ ਉਹਨਾਂ ਨਾਲ ਕੋਈ ਵੀ ਮੈਚਿੰਗ ਬਾਟਮ ਵੀ ਲੈ ਸਕਦੇ ਹੋ ਅਤੇ ਜਾਂ ਫਿਰ ਤੁਸੀਂ ਉਹਨਾਂ ਨਾਲ ਪੂਰਾ ਆਲ ਓਵਰ ਸੂਟ ਵੀ ਲੈ ਸਕਦੇ ਹੋ। ਸੱਤ ਸੌ ਪਝੱਤਰ ਪਰ ਮੀਟਰ ਸੂਟ ਦਾ ਰਹੇਗਾ ਜੀ। ਇਹ ਵਾਲੇ ਪਿਓਰ ਕਰੇਪ ਦੇ ਉੱਤੇ ਸੂਟ ਬਣੇ ਹੋਏ ਨੇ, ਹੈਂਡ ਵਰਕ ਦੇ ਨੇ। ਤੁਸੀਂ ਇਹਨਾਂ ਨੂੰ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ, ਸੇਮ ਪ੍ਰਾਈਸ ਰਹੇਗਾ, ਕੋਈ ਵੀ ਪ੍ਰਾਈਸ ਦਾ ਫਰਕ ਨਹੀਂ ਰਹੇਗਾ। ਤੁਸੀਂ ਕਿਸੇ ਵੀ ਕਲਰ ਦੇ ਵਿੱਚ ਇਹਨਾਂ ਨੂੰ ਕਸਟਮਾਈਜ਼ ਕਰਵਾ ਸਕਦੇ ਹੋ। ਪ੍ਰਾਈਸ ਮੈਂਸ਼ਨ ਕੀਤਾ ਹੋਇਆ। ਕੋਈ ਵੀ ਸੂਟ ਆਰਡਰ ਕਰਨਾ ਹੁੰਦਾ ਤਾਂ ਮੇਰੇ WhatsApp number 'ਤੇ ਆਰਡਰ ਕਰ ਸਕਦੇ ਹੋ। ਇਹ ਵਾਲੇ ਸੂਟ ਬਣੇ ਹੋਏ ਨੇ ਜੀ ਕਰੇਪ ਦੇ ਉੱਤੇ, ਇਹਨਾਂ ਦੇ ਨਾਲ ਲਹਿੰਗਾ, ਤਿੰਨ ਮੀਟਰ ਦਾ ਲਹਿੰਗਾ ਅਨਸਟਿਚ ਮਿਲੇਗਾ, ਬਾਟਮ ਵਰਕ ਆਏਗਾ, ਸ਼ਰਟ ਦੇ ਉੱਪਰ ਵਰਕ ਆਏਗਾ ਐਂਡ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਸੂਟ ਨੇ। ਇਹ ਵਾਲੇ ਸ਼ਿਮਰ ਕ੍ਰਸ਼ ਦੇ ਉੱਤੇ ਸੂਟ ਬਣੇ ਹੋਏ ਨੇ ਹੈਂਡ ਵਰਕ ਦਾ ਅਤੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ। ਇਹ ਵਾਲੇ ਆਉਣਗੇ ਜੀ ਦੁਪੱਟੇ ਪਾਕਿਸਤਾਨੀ, ਰੀਅਲ ਮਿਰਰ ਵਰਕ ਆਏਗਾ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਨੇ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। Thank you.